ਹਾਂਜੀ, ਕੀ ਹਾਲ ਚਾਲ ਹੈ ਦੋਸਤੋ? ਉਮੀਦ ਕਰਦਾ ਸੀ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਠੀਕ ਹੈ, ਆਪਾਂ ਜਾ ਰਹੇ ਸੀ ਮੋਰਿੰਡੇ ਨੂੰ। ਮੈਂ ਚਲੋ ਸੋਚਿਆ ਵੀ ਆਪਾਂ ਬਲੌਗ ਸ਼ੁਰੂ ਕਰੀਏ, ਠੀਕ ਹੈ। ਤੇ ਇੱਧਰ ਮਿਲੋ ਮੇਰੇ ਸਾਥੀ ਗੁਰਦਿੱਤ ਸਿੰਘ ਨੂੰ।
ਕੀ ਹਾਲ ਨੇ ਦੋਸਤੋ? ਬਲੌਗ 'ਚ ਬਣੇ ਰਹੋ, ਕਰਦੇ ਹਾਂ ਅੱਜ ਦਾ ਬਲੌਗ ਸਟਾਰਟ। ਲੋ ਬਾਈ ਦੋਸਤੋ, ਆਪਾਂ ਚੱਲੇ ਹਾਂ ਮੋਰਿੰਡੇ। ਪਹਿਲਾਂ ਤਾਂ ਰੋਡ ਦੇਖੋ, ਵਿਊ ਦੇਖੋ ਕਿੰਨਾ ਸੋਹਣਾ, ਮੌਸਮ ਬਹੁਤ ਸੋਹਣਾ ਹੋਇਆ ਹੋਇਆ ਅੱਜ, ਬਹੁਤ ਵਧੀਆ ਮੌਸਮ ਹੈ। ਤੇ ਮੋਰਿੰਡੇ ਆਪਾਂ ਚੱਲੇ ਹਾਂ ਫਲਿੱਪਕਾਰਟ ਦੇ ਆਫਿਸ।
ਆਰਡਰ ਲੈਣ ਚੱਲੇ ਆ।
ਆਰਡਰ ਲੈਣ ਚੱਲੇ ਆ। ਐਕਚੁਅਲੀ ਸਾਡਾ ਇੱਕ ਪ੍ਰੋਡਕਟ ਆਰਡਰ ਕੀਤਾ ਹੋਇਆ ਸੀ।
ਉਹ ਕਾਫੀ ਦਿਨ ਦਾ ਪਿਆ ਸੀ।
ਕਾਫੀ ਦਿਨ ਦਾ, ਤੇ ਉਹ ਬੈਕ ਐਂਡ ਤੋਂ ਕੈਂਸਲ ਕਰਤਿਆ। ਕੋਈ ਕਾਲ ਨਹੀਂ, ਕੋਈ ਕੁਛ ਨਹੀਂ। ਤਾਂ ਆਪਾਂ ਆਫਿਸ ਪਤਾ ਕਰਨ ਚੱਲੇ ਆ ਵੀ ਕਿਉਂ ਕੈਂਸਲ ਕੀਤਾ। ਤੇ ਆਪਾਂ ਦੋਨੋਂ ਜਾ ਰਹੇ ਹਾਂ, ਬਾਈਕ ਤੇ ਜਾ ਰਹੇ ਹਾਂ, ਆਰਾਮ ਨਾਲ ਜਾ ਰਹੇ ਹਾਂ। ਬਣੇ ਰਹੋ ਬਲੌਗ। ਜਾਂਦੇ ਹਾਂ ਆਪਾਂ ਆਫਿਸ ਤੇ ਉੱਥੇ ਜਾ ਕੇ ਪੁੱਛਦੇ ਹਾਂ ਕਿਉਂ ਕੈਂਸਲ ਕੀਤਾ, ਦੇਖਦੇ ਹਾਂ ਕੀ ਕਹਿੰਦੇ ਨੇ ਉਹ।
ਬਣੇ ਰਹੋ ਬਲੌਗ ਨਾਲ।
ਇੱਧਰ ਪਿੰਡ ਆ ਸਿੱਲ, ਤੇ ਆਪਾਂ ਚੁੰਨੀ ਤੋਂ ਮੋਰਿੰਡੇ ਰੋਡ ਤੇ ਜਾ ਰਹੇ ਹਾਂ। ਉੱਥੇ ਰਸਤੇ 'ਚ ਪੈਂਦਾ ਸਿੱਲ ਪਿੰਡ ਇਹ।
10-15 ਮਿੰਟ ਦਾ ਰਸਤਾ ਮੋਰਿੰਡੇ ਦਾ।
ਹਾਂ, ਇੱਥੋਂ ਮੈਕਸਿਮਮ 15 ਕੁ ਮਿੰਟ ਲੱਗਣਗੇ ਆਪਾਂ ਨੂੰ। ਤੇ ਚਲੋ ਮਿਲਦੇ ਹਾਂ ਆਪਾਂ ਆਫਿਸ, ਸਿੱਧਾ ਆਫਿਸ ਜਾ ਕੇ ਮੈਂ ਬਲੌਗ ਦੁਬਾਰਾ ਸ਼ੂਟ ਕਰਦੇ ਹਾਂ। ਲੋ ਬਈ ਮਿੱਤਰੋ, ਆਪਾਂ ਪਹੁੰਚ ਗਏ ਹਾਂ ਕੁਰਾਲੀ ਰੋਡ ਤੇ ਉਹ ਸਾਹਮਣੇ ਆ ਫਲਿੱਪਕਾਰਟ ਦਾ ਆਫਿਸ। ਤੇ ਦੇਖਦੇ ਹਾਂ ਕੀ ਬਣਦਾ, ਕੀ ਕਹਿੰਦੇ ਨੇ।
ਆਰਡਰ ਤਾਂ ਆ ਗਿਆ ਹੋਣਾ।
ਆਰਡਰ ਦੇਖਦੇ ਹਾਂ ਕੀ ਕਹਿੰਦੇ ਨੇ, ਕਿਤੇ ਰਿਟਰਨ ਵੀ ਨਾ ਕਰਤਾ ਹੋਵੇ ਇਹਨਾਂ ਨੇ ਇੱਥੋਂ। ਤੇ ਮਿਲਦੇ ਹਾਂ ਆਪਾਂ ਬਾਅਦ ਚ ਮਿਲਦੇ ਹਾਂ, ਦੇਖਦੇ ਇੱਕ ਵਾਰ ਆਰਡਰ ਦਾ ਪਤਾ ਕਰ ਲਈਏ।
ਲਓ ਜੀ, ਆਪਾਂ ਇਹਦੇ ਫਲਿੱਪਕਾਰਟ ਦੇ ਆਫਿਸ, ਠੀਕ ਆ। ਆਪਣਾ ਆਰਡਰ ਆਇਆ ਸੀ ਜਿਹੜਾ, ਉਹ ਮਤਲਬ ਰਿਟਰਨ ਹੋ ਗਿਆ, ਮਿਲਿਆ ਨਹੀਂ ਹੈਗਾ। ਤੇ ਹੁਣ ਦੇਖਦੇ ਆ ਬਾਕੀ, ਠੀਕ ਆ, ਕੰਪਲੇਂਟ ਪਾਉਂਦੇ ਆ, ਕੀ ਬਣਦਾ। ਜੇ ਮਿਲ ਜਾਵੇ ਸ਼ਾਇਦ।
ਆਰਡਰ ਰਿਟਰਨ ਹੋਣ ਦਾ ਕਾਰਨ ਕਹਿੰਦੇ ਵੀ ਇਹਨਾਂ ਕੋਲ ਬੰਦਾ ਨਹੀਂ ਸੀ ਉਸ ਰੂਟ ਤੇ ਜਾਣ ਦਾ, ਤੇ ਤਾਂ ਕਰਕੇ ਉਹਨਾਂ ਰਿਟਰਨ ਕੀਤਾ। ਚਲੋ ਬਾਕੀ ਦੇਖਦੇ ਆ ਆਪਾਂ, ਕਰਦੇ ਆ ਕੁਛ। ਤੇ ਰੋਡ ਤੇ ਦੇਖਿਆ ਦੋਸਤੋ, ਗੱਡੀ ਦੇਖੋ, ਬੰਦੇ ਨੇ ਤਿਆਰ ਕਰੀ ਹੋਈ ਜੀਪ, ਬਹੁਤ ਸੋਹਣੀ ਬਣਾਈ ਹੋਈ ਹੈ, ਬਹੁਤ ਸੋਹਣੀ ਬਣਾਈ ਹੈ ਬੰਦੇ ਨੇ ਜੀਪ। ਮੈਂ ਕਿਹਾ ਚਲੋ ਤੁਹਾਨੂੰ ਦਿਖਾ ਦਾਂ। ਤੇ ਇਹ ਹੈ ਕੁਰਾਲੀ ਰੋਡ, ਠੀਕ ਆ, ਤੇ ਇਹ ਆ ਮੋਰਿੰਡਾ ਬਾਈਪਾਸ ਰੋਡ।
ਤੇ ਹਰਪੀ ਤੇ ਥੋੜੀ ਟ੍ਰੈਫਿਕ ਬਹੁਤ ਹੈ, ਤਾਂ ਕਰਕੇ ਥੋੜਾ ਧਿਆਨ ਇਹਦਾ ਡਰਾਈਵਿੰਗ 'ਚ ਹੈ। ਚਲੋ ਕਰੋ। ਤੇ ਹੁਣ ਆਪਾਂ ਜਾਣਾ ਦੋਸਤੋ ਇੱਕ ਜੇਕੇ ਪੇਂਟਰ ਇੱਥੇ, ਆਪਾਂ ਉਹ ਤੋਂ ਥੋੜਾ ਸਮਾਨ ਲੈਣਾ, ਉਹਨੂੰ ਮਿਲਦੇ ਆ, ਫਿਰ ਉਸ ਤੋਂ ਬਾਅਦ ਦੇਖਦੇ ਆ।
ਦੋ ਤਿੰਨ ਕੰਮ ਸੀ ਨਾ ਅੱਜ ਤਾਂ ਕਰਕੇ।
ਦੋ ਤਿੰਨ ਕੰਮ ਹੈ ਮੋਰਿੰਡੇ, ਤਾਂ ਹੀ ਆਏ ਸੀ, ਸਪੈਸ਼ਲ ਨਹੀਂ ਆਏ, ਦੋ ਤਿੰਨ ਇਕੱਠੇ ਕੰਮ ਸੀ ਤਾਂ ਹੀ ਆਏ ਆਪਾਂ ਮੋਰਿੰਡੇ।
ਉੱਧਰ ਵੀ ਦੇਖਦੇ ਬਣਦਾ ਕਿ ਨਹੀਂ, ਤਾਂ ਕੈਂਸਲ ਹੋ ਗਿਆ, ਦੋ ਰਹਿ ਗਏ, ਕੀ ਬਣਦਾ ਹੁਣ।
ਹਾਂ ਹਾਂ, ਦੇਖਦੇ ਆ ਬਾਕੀ ਦੋਸਤੋ ਕੀ ਬਣਦਾ। ਇਹ ਸਾਡਾ ਅੰਡਰ ਬ੍ਰਿਜ ਮੋਰਿੰਡੇ ਦਾ,
ਜਿੱਥੇ ਪਾਣੀ ਆ ਗਿਆ ਸੀ ਬਹੁਤ ਜ਼ਿਆਦਾ।
ਇੱਥੇ ਮੀਂਹ ਪਏ ਤੇ ਪਾਣੀ ਕਾਫੀ ਖੜ ਜਾਂਦਾ, ਬੁਰਾ ਹੀ ਹਾਲ ਹੈ ਬਸ ਦੋਸਤੋ।
ਅੱਜ ਨਾ ਖੜਾ ਹੋਵੇ ਹੁਣ, ਕੱਲ ਵੀ 2 ਦਿਨ ਮੀਂਹ ਪੈਂਦੇ ਨੂੰ ਹੋ ਗਏ।
ਪਰਸੋਂ ਮੀਂਹ ਪੈ ਕੇ ਹਟਿਆ ਕਿਤੇ, ਅੱਜ ਵੈਸੇ ਲੱਗ ਤਾਂ ਨਹੀਂ ਰਿਹਾ, ਬਾਕੀ ਦੇਖੋ ਜੇ ਖੜਾ ਹੋਇਆ ਦੇਖਦੇ ਆ। ਨਹੀਂ ਅੱਜ ਤਾਂ ਨਹੀਂ ਆਇਆ ਦੋਸਤੋ, ਸੁੱਕਾ ਸਾਰਾ। ਤੇ ਚਲੋ ਬਾਕੀ ਡਸਟ ਬਹੁਤ ਹੈ ਇੱਥੇ ਰੋਡ ਤੇ। ਦੋਸਤੋ ਲੰਗਰ ਲੱਗੇ ਹੋਏ ਨੇ ਥਾਂ ਥਾਂ ਤੇ ਸੰਗਤ ਬਹੁਤ ਹੈ, ਰਸ਼ ਹੈ। ਤੇ ਮੋਰਿੰਡਾ ਮੇਨ ਬਾਜ਼ਾਰ ਹੈ, ਸਾਹਮਣੇ ਪ੍ਰੀਤ ਸਵੀਟਸ, ਰਸ਼ ਬਹੁਤ ਹੈ। ਇਹ ਚਾਲਿਆਂ ਦਾ ਲੰਗਰ ਆ ਦੋਸਤੋ, ਮਾਤਾ ਰਾਣੀ ਦੇ ਚਾਲੇ ਚੱਲ ਰਹੇ ਨੇ।
ਤੇ ਵਿੱਚ ਰੱਖੜੀ ਕਰਕੇ ਬਹੁਤ ਭੀੜ ਆ ਨਾ,
ਤੇ ਇਹ ਨੇ ਤਾਨੀਆ ਸਵੀਟਸ। ਤੇ ਰੱਖੜੀ ਦਾ ਤਿਉਹਾਰ ਵੀ ਆ ਰਿਹਾ, ਮਾਰਕੀਟ 'ਚ ਰਸ਼ ਹੈ, ਉਹਦੇ ਕਰਕੇ ਵੀ ਰਸ਼ ਹੈ।
ਉਹਦੇ ਉਹਦੇ ਕਰਕੇ ਜ਼ਿਆਦਾ ਰਸ਼ ਆ ਨਾ। ਬਾਕੀ ਮੋਰਿੰਡੇ ਦਾ ਰਹਿੰਦਾ ਹੀ ਯਾਰ ਜ਼ਿਆਦਾਤਰ।
ਹਾਂ ਬਾਕੀ ਇਹ ਮੋਰਿੰਡਾ ਸ਼ਹਿਰ ਬਹੁਤ ਵਧੀਆ ਸ਼ਹਿਰ ਹੈ, ਕਿਉਂਕਿ ਇਹਨੂੰ ਪਿੰਡ ਬਹੁਤ ਲੱਗਦੇ ਆ। ਤੇ ਸ਼ਹਿਰ 'ਚ ਹਰੇਕ ਚੀਜ਼ ਮਿਲ ਜਾਂਦੀ ਆ, ਹਰੇਕ ਤਰ੍ਹਾਂ ਦੀ, ਤੇ ਹਰੇਕ ਜੈਨੂਅਨ ਰੇਟ 'ਤੇ ਮਿਲਦੀ ਆ। ਇਹਦੀ ਖਾਸੀਅਤ ਹੈ ਸ਼ਹਿਰ ਦੀ। ਤੇ ਸਰਹੰਦ ਤੱਕ ਦੇ ਲੋਕ ਇੱਥੇ ਸ਼ਾਪਿੰਗ ਕਰਨ ਆਉਂਦੇ ਆ, ਬਹੁਤ ਵਧੀਆ। ਤੇ ਖਾਲਸਾ ਕਾਲਜ, ਗਰਲਸ ਕਾਲਜ ਹੈ ਇਹ। ਤੇ ਆਪਾਂ ਜਾ ਰਹੇ ਹਾਂ ਜੇਕੇ ਪੇਂਟਰ, ਥੋੜਾ ਰਸ਼ ਹੈ ਮਾਰਕੀਟ।
ਹਾਂਜੀ, ਹੁਣ ਜਾ ਰਹੇ ਆਪਾਂ ਮਤਲਬ ਦੁਬਾਰੇ ਕਲੌੜ ਵਾਪਸ, ਠੀਕ ਆ। ਤੇ ਜਿਹੜਾ ਕੰਮ ਕਰਨ ਆਏ ਤੇ ਆਪਣੇ ਮਤਲਬ ਦੋਨੋਂ ਕੰਮ ਨਹੀਂ ਬਣੇ ਹੈਗੇ, ਠੀਕ ਆ। ਵਾਪਸੀ ਚੱਲੇ ਆ, ਮਤਲਬ ਗੇੜਾ ਹੀ ਖਰਾਬ ਗਿਆ ਸਮਝੋ। ਬਾਕੀ ਵਾਪਸ ਮਿਲਦੇ ਆਪਾਂ ਜਾ ਕੇ ਉੱਥੇ।
Making raindrops, tick tock, non-stop. All the strings of my heart again. I've been losing sleep 'cause I see you in my dreams. I don't wanna someone get me over it. I've been losing.
ਹਾਂਜੀ, ਮਿਲੋ ਜੀ ਆਪਣੇ ਮਾਵੀ ਸਾਹਿਬ ਨੂੰ, ਠੀਕ ਹੈ। ਇਹ ਗਏ ਹੋਏ ਸੀ ਪਹਿਲਾਂ, ਥੋੜ੍ਹਾ ਜਿਹਾ ਬਿਜੀ ਤੇ।
ਹਾਂਜੀ ਦਰਸ਼ਕੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਹੋਰ ਅੱਜ ਆਪਾਂ ਥੋੜਾ ਜਿਹਾ ਕੰਮ 'ਚ ਬਿਜ਼ੀ ਤੇ ਉਹਦੇ ਕਰਕੇ ਤੁਹਾਨੂੰ ਪਤਾ ਹੀ ਆ, ਹੁਣ ਟਾਈਮ ਲੱਗਿਆ ਥੋੜਾ ਜਿਹਾ। ਹੋਰ ਚੜ੍ਹਦੀ ਕਲਾ 'ਚ ਸਾਰੇ?
ਤੇ ਹੁਣ ਆਪਾਂ ਚੱਲਦੇ ਹਾਂ ਹਨਾ, ਤੇ ਤਿੰਨੋਂ ਇਕੱਠੇ ਹੀ ਹੁਣ ਆਪਾਂ ਦੇਖਦੇ ਹਾਂ।
ਪਹਿਲਾਂ ਦੋ ਜਣੇ ਤੇ ਬਈ ਹੁਣ ਆਇਆ, ਮਤਲਬ ਗਿਆ ਹੋਇਆ ਸੀ ਇਹ ਥੋੜ੍ਹਾ ਜਿਹਾ ਬਿਜੀ ਤੇ,
ਇਹ ਬੰਦਾ ਥੋੜਾ ਬਿਜ਼ੀ ਰਹਿੰਦਾ ਆਪਣਾ, ਜ਼ਿਆਦਾ ਕੰਮਕਾਰ ਬਹੁਤ ਕਰਦਾ ਏ।
ਪਰ ਆਹ ਟਾਈਮ ਫ੍ਰੀ ਹੋ ਜਾਂਦਾ ਸ਼ਾਮ ਨੂੰ ਇਹ।
ਚਲੋ ਮਿਲਦੇ ਹਾਂ ਦੋਸਤੋ।
ਹੁਣ ਟਾਈਮ ਤਾਂ ਜ਼ਿਆਦਾ ਕੰਮ ਹੁੰਦਾ ਆਪਾਂ ਨੂੰ। ਹੋਰ ਵਧੀਆ ਜੀ।
ਅੰਕਲ ਸਤਿ ਸ਼੍ਰੀ ਅਕਾਲ ਜੀ। ਹੋਰ ਠੀਕ ਹੈ ਜੀ?
ਹੋਰ ਠੀਕ ਹੋ ਜੀ?
ਤੁਸੀਂ ਸੁਣਾਓ?
ਵਧੀਆ ਵਧੀਆ,
ਬਸ ਜਨਾਬ ਵਧੀਆ ਜੀ।
ਚੱਲਦੇ ਆਂ ਬਲੌਗਿੰਗ।
ਬਸ ਸ਼ੁਰੂ ਕਰਿਆ ਹੋਇਆ ਜੀ।
ਆਪਾਂ ਵੀ ਕਰਿਆ ਸ਼ੁਰੂ ਹੁਣ। ਆਪਣਾ ਕਿਹੜਾ ਹੈਗਾ? ਘੈਂਟ ਮਹਿਕਮਾ। ਹਾਂਜੀ ਦੋਸਤੋ, ਅੱਜ ਆਪਾਂ ਆਏ ਸੀ ਪਿੰਡ ਘੋਗਾ ਖੇੜੀ। ਇੱਥੇ ਆਪਾਂ ਇੱਕ ਵਿਜ਼ਿਟ ਕਰਨਾ ਸੀ ਕਿਸੇ ਦੇ ਘਰੇ, ਕੋਈ ਜ਼ਰੂਰੀ ਕੰਮ ਸੀ, ਉਹਦੇ ਸੰਬੰਧ ਵਿੱਚ ਆਪਾਂ ਇੱਥੇ ਆਏ ਸੀ। ਹੁਣ ਆਪਾਂ ਚੱਲਦੇ ਆਂ ਅਗਲੇ ਪਿੰਡ, ਉੱਥੇ ਵੀ ਆਪਾਂ ਕਿਸੇ ਨੇ ਵਿਜ਼ਿਟ ਕਰਨਾ ਸੀ ਘਰੇ। ਚੱਲ ਵੀ ਦੇਖਦੇ ਆਂ, ਬੈਠ ਚੱਲੀਏ। ਆਏ ਲੋ ਜੀ, ਆ ਗਈ SYL ਨਹਿਰ। ਹੋ ਗਿਆ ਨਾ ਕਰਦੇ ਤੇ
ਬਹੁਤ ਜ਼ਿਆਦਾ ਵਧੀਆ।
ਵਧੀਆ ਜੰਗਲ ਜਿਹਾ ਬਣ ਗਿਆ। ਨਹੀਂ ਜੇ ਸਾਫ਼ ਹੁੰਦਾ ਏ ਆਹੀ, ਜੇ ਨਾ ਬਣਦੀ ਨਹਿਰ ਤੇ ਦਰਖਤ ਵੀ ਨਹੀਂ ਹੋਣੇ ਹਨਾ।
ਇਹ ਬੱਚੇ ਵੀ ਨਹਿਰ ਕਰਕੇ ਹੀ ਆ ਮਨ, ਬੱਚੇ ਵੀ ਨਹਿਰ ਕਰਕੇ ਹੀ ਆ ਇਹ।
ਆ ਵੀ ਤਾਂ ਫਾਇਦਾ ਹੋ ਗਿਆ। ਉਹੀ ਤਾਂ ਗੱਲ ਨਾ, ਇਹ ਤਾਂ ਜ਼ਮੀਨਾਂ ਲੋਕਾਂ ਨੇ ਪੱਧਰੀਆਂ ਕਰ ਲੈਣੀ ਦੀਆਂ,
ਹਾਂ, ਪਰ ਲੋਕ ਅਜੇ ਵੀ ਇੱਥੋਂ ਵੱਢੀ ਜਾਂਦੇ ਹੋਣੇ ਇਹ ਤਾਂ, ਕਈ
ਵੱਢਣ ਨਹੀਂ ਹੁੰਦੇ ਹੈਗੇ।
ਕਈ ਕਰ ਲੈਂਦੇ ਹੋਣੇ ਚੋਰੀ ਯਾਰ, ਉਰੇ ਕਿਹੜਾ ਦੇਖਦਾ, ਪੰਜਾਬ ਹੈ ਅਮਨ।
ਨਹੀਂ ਨਹੀਂ, ਇਹ ਤਾਂ ਬਹੁਤ ਹੁੰਦਾ ਇਹਨਾਂ ਦਾ ਤਾਂ, ਦਰਖਤਾਂ ਦਾ ਤਾਂ।
ਸਖਤਾਈ ਹੁੰਦੀ ਹੈ ਨਾ ਮਹਿਕਮੇ ਦੀ ਇਹਨਾਂ ਵੱਲੋਂ।
ਹਾਂ ਚਲੋ ਚਾਹੀਦੀ ਵੀ ਹੈ ਵਧੀਆ।
ਹਾਂ, ਇਹ ਤਾਂ ਹੈ।
ਆਹ ਦੇਖ ਦਰਖਤ ਹੀ ਲੱਗਦਾ ਨਾ ਉਰੇ ਤੈਨੂੰ ਹਰੇਕ ਤਰ੍ਹਾਂ ਦਾ ਦਰਖਤ ਮਿਲਦਾ, ਟਾਹਲੀਆਂ, ਕਿੱਕਰਾਂ। ਨਹੀਂ ਵੈਸੇ ਨਾਰਮਲ ਹੈ ਪਿੰਡਾਂ 'ਚ ਹੁਣ ਕਿੱਕਰਾਂ।
ਉਰੇ ਜਾਨਵਰ ਵੀ ਬਥੇਰੇ ਰਹਿੰਦੇ ਹੋਣੇ ਜੰਗਲ 'ਚ।
ਆਹ ਦੇਖ ਕਿੰਨਾ ਜੰਗਲ ਹੋ ਗਿਆ। ਇਹ ਪਿੰਡ ਆ ਜੀ, ਕਿਹੜਾ ਪਿੰਡ ਆ ਇਹ? ਰੋੜਾ।
ਅੱਗੇ ਰੋਡ ਆ ਗਿਆ,
ਆਹ ਰੋੜਾ ਪਿੰਡ ਆ ਗਿਆ ਅਗਲਾ। ਇਹ ਰੋੜੇ ਵਾਲੀ ਨਹਿਰ ਆ ਜੀ, ਰੋੜੇ ਵਾਲੀ SYL ਨਹਿਰ।
ਸੋਤਲ 'ਚ ਵੀ ਆ ਜਾਂਦੀ ਹੈ ਇਹ।
ਹਾਂ ਇੱਥੇ ਵੀ ਜ਼ਿਆਦਾ ਪਾਣੀ ਬਹੁਤ ਆਇਆ ਦਾ ਨਾ, ਜ਼ਿਆਦਾ ਉਹ ਜਾਂ ਪਾਣੀ ਜ਼ਿਆਦਾ ਪਿਛਲੇ ਸਾਲ।
ਬਿਲਕੁਲ ਬਿਲਕੁਲ, ਇਹੀ ਨਹਿਰ ਜਿਹੜੀ ਅੱਗੇ ਅੱਗੇ ਬੰਨ ਟੁੱਟ ਗਿਆ ਤਾ ਇਹਦਾ, ਕਿਹੜੀ ਚੌਂਕ ਵਾਲੇ ਮੋੜ ਤੋਂ।
ਹਾਂ ਆਹ ਸਾਰੇ ਜਿਹੜੇ ਪੁਲ ਜੇ ਲੱਗੇ ਹੋਏ ਆ ਸਾਰੇ ਟੁੱਟ ਗਏ ਇਹਦੇ, ਖੇੜੀ ਚੌਂਕ ਵਾਲਾ।
ਅੰਬ ਦੇਖੋ ਦੋਸਤੋ ਕਿੰਨਾ ਬੜਾ।
ਅੰਬ ਵੀ ਹੁਣ ਜਿਹੜੇ ਪੁਰਾਣਾ ਹੀ ਆ ਤਕਰੀਬਨ ਉਹੀ ਸਾਈਜ਼ ਵੱਧਦਾ ਨਹੀਂ ਬਈ, ਜਿਹੜੇ ਹੁਣ ਵਾਲੇ ਆ ਇਹ ਛੋਟੇ ਛੋਟੇ ਨੂੰ ਲੱਗਣ ਲੱਗ ਗਏ।
ਬਿਲਕੁਲ ਬਿਲਕੁਲ।
ਇਹਦਾ ਪੁਰਾਣੇ ਦਾ ਛਾਵਾਂ ਵੀ ਕਰਦੇ ਤੇ ਚਲੋ ਵਧੀਆ ਬੜੇ ਵੀ ਹੋ ਗਏ ਤੇ ਹੁਣ ਵਾਲੇ ਤਾਂ ਕੱਦ ਹੀ ਨਹੀਂ ਹੈਗਾ ਇਹਨਾਂ ਦਾ ਅੰਬਾਂ ਦਾ, ਫਲ ਦਿੰਦੇ ਆ ਪਰ ਕੱਦ ਨਹੀਂ ਹੈਗਾ ਇਹਦਾ।
ਸਹੀ ਹੈ।
ਹੁਣ ਅੱਗੇ ਅੱਗੇ ਉਹੀ ਕੰਮ ਹੋ ਗਿਆ।
ਆ ਦੇਖੋ ਦੋਸਤੋ, ਪਿੰਡ ਦਾ ਮੇਨ ਰੋਡ ਹੈ ਇਹ, ਪਿੰਡ ਦੀ ਐਂਟਰੀ ਹੈ ਇਹ। ਬਜੇੜੀ ਪਿੰਡ ਆ ਮਨ ਇਹ ਬਈ?
ਰੋੜਾ ਰੋੜਾ।
ਰੋੜਾ। ਤੇ ਆ ਦੇਖੋ ਰੋਡ, ਐਂਟਰੀ ਹੈ ਪਿੰਡ ਦੀ।
ਇੱਥੋਂ ਪਤਾ ਲੱਗਦਾ ਪਿੰਡ ਦਾ ਵਿਕਾਸ ਕਿੰਨਾ ਕੁ ਆ, ਕਿਉਂਕਿ ਮੇਨ ਰੋਡ ਹੈ।
ਵਿਕਾਸ ਕਿੰਨਾ ਕੁ ਹੋਇਆ।
ਦੇਖੋ ਯਾਰ, ਮੇਨ ਰੋਡ ਤਾਂ ਸਹੀ ਹੋਣਾ ਚਾਹੀਦਾ। ਇੱਕ ਤਰ੍ਹਾਂ ਦੀ ਇਹ ਪਿੰਡ ਦੀ ਫਿਰਨੀ ਹੈ ਤੇ ਦੇਖ ਲਓ। ਚਲੋ ਲੋ ਬਾਈ ਦੋਸਤੋ, ਆਪਾਂ ਜਾ ਰਹੇ ਹਾਂ ਹੁਣ ਕਲੌੜ ਨੂੰ ਵਾਪਿਸ। ਤਿੰਨੋਂ ਇਕੱਠੇ ਆਪਾਂ ਬਾਈ।
ਸੜਕ ਦੇ ਲੱਗੇ ਕਿੰਨੀ ਖਰਾਬ ਆ ਨਾ ਟੋਏ ਟੋਏ।
ਮਾਵੀ ਸਾਹਿਬ ਡਰਾਈਵਿੰਗ ਕਰ ਰਹੇ ਨੇ ਹੁਣ।
ਇਹ ਦੇਖ ਲਓ ਸੜਕਾਂ ਦਾ ਕੀ ਹਾਲ ਕਰਿਆ ਹੋਇਆ।
ਹਾਂ,
ਆਹੀ ਤਾਂ ਵਿਕਾਸ ਆ ਪਿੰਡ ਦਾ।
ਹੁਣ ਤਾਂ ਸਾਫ਼ ਆ ਗਈ ਯਾਰ।
ਨਾ ਅੱਗੇ ਹੈਗੀ ਆ।
ਉਹ ਯਾਰ ਪਤਾ ਕੀ ਚੱਕਰ ਆ, ਇਹ ਮਿੱਟੀ ਡਾਕਰ ਆ ਉਰੇ, ਇਹ ਡਾਕਰ ਕਰਕੇ ਨਾ ਜਿੱਥੇ ਮਿੱਟੀ ਦਬ ਜਾਂਦੀ ਹੈ ਇਹ।
ਇਹ ਕੁਛ ਜਦੋਂ ਪਾਣੀ ਆਇਆ ਤਾ ਨਾ, ਉਦੋਂ ਸੜਕਾਂ ਦਾ ਬੁਰਾ ਹਾਲ ਹੋਇਆ ਨਾ। ਇਹ ਸੜਕਾਂ ਇਹ ਉਦੋਂ ਕਰੀਆਂ।
ਉਹਦੇ ਬਾਅਦ ਮੁੜ ਕੇ ਆਮ ਜਦ ਆਹ ਦੇ ਕਿੰਨੇ ਡੂੰਘੇ ਡੂੰਘੇ।
ਇਹ ਦੇਖੋ ਕਿੰਨੀ ਖਰਾਬ ਸੜਕ ਹੈ।
ਯਾਰ ਟਾਇਰ ਪਾੜ ਦਿੰਦਾ ਬਈ।
ਐਨ ਬਾਟੇ ਬਣਾਈ ਪਈ ਦੇਖ ਲੈ ਗੱਪੇ ਨੂੰ।
ਉਹ ਜਿੱਥੇ ਨਾ ਲੰਘਣ ਲੱਗ ਜਾਵੇ ਨਾ, ਉੱਥੇ ਹੀ ਲੱਗੀ ਜਾਂਦੇ ਲੋਕ। ਆ ਵੀ ਗੱਲ ਆ ਨਾ।
ਹਾਂ,
ਇਹ ਸੜਕ ਨੂੰ ਕੋਈ ਦੇਖਦਾ ਵੀ ਨਹੀਂ ਨਾ, ਸਾਈਡ ਤੇ ਆ ਪਿੰਡ ਦੇ,
ਇੱਧਰ ਨੂੰ ਕੋਈ ਆਉਂਦਾ ਨਹੀਂ ਨਾ ਕਰੇ।
ਇੰਨੀ ਕੋਈ ਆਵਾਜਾਈ ਵੀ ਨਹੀਂ ਹੈ। ਇਹ ਥੋੜਾ ਹੈ ਨਹੀਂ ਇੱਥੇ, ਹਨਾ ਮਾਵੀ ਸਾਹਿਬ?
ਹੋਰ ਕੀ ਜੀ।
ਪਹਿਲਾਂ ਆਵਾਜਾਈ ਜ਼ਿਆਦਾ ਸੀ, ਤਾਂ ਹੀ ਸੜਕ ਟੁੱਟ ਗਈ ਮੇਰੇ ਖਿਆਲ ਨਾਲ।
ਲੋ ਬਾਈ ਮਿੱਤਰੋ, ਅੱਜ ਆਪਾਂ ਹੋ ਗਏ ਡਿਊਟੀ ਤੋਂ ਲੇਟ ਤੇ ਅੱਜ ਦੇ ਬਲੌਗ ਦੀ ਆਪਾਂ ਇੱਥੇ ਹੀ ਕਰਦੇ ਹਾਂ ਸਮਾਪਤੀ ਤੇ ਬਾਕੀ ਕੱਲ ਮਿਲਦੇ ਹਾਂ ਆਪਾਂ। ਚਲੋ ਠੀਕ ਹੈ, ਬਾਏ ਬਾਏ, Tata, okay.
ਓਕੇ ਜੀ, bye bye. Bye bye.